ਜੀ ਸਰ, ਕੀ ਨਾਮ ਹੈ ਜੀ ਆਪਣਾ?
ਰਵਿੰਦਰ ਸਿੰਘ ਗਿੱਲ।
ਅ, ਕੀ ਹੈ ਜਿਹੜਾ ਕੈਂਪ ਲੱਗਿਆ ਹੈ, ਕੀ ਕੀ ਇਹਦਾ ਉਦੇਸ਼ ਹੈ ਕੈਂਪ ਲੱਗਿਆ?
ਇਹ ਇਸ ਤਰ੍ਹਾਂ ਹੈ ਵੀ ਜਿਵੇਂ ਮਹਿਲ ਇਹਦੇ ਚ ਮਹਿਲਾ ਸਭਾ ਤੇ ਬਾਲ ਸਭਾ ਨੇ, ਇਹਨਾਂ ਦੀਆਂ ਮੀਟਿੰਗਾਂ ਕਰਾਈਆਂ ਜਾਣੀਆਂ ਨੇ। ਅਸੀਂ ਜਿਵੇਂ ਇਹ ਚੁਣੇ ਹੋਏ, ਸੌਰੀ, ਚੁਣੇ ਹੋਏ ਨਹੀਂ, ਮਤਲਬ ਕਿ ਪਿੰਡ ਦੇ ਵਿੱਚੋਂ ਆਂਗਣਵਾੜੀ ਆਏ ਹੋਏ ਨੇ, ਆਸ਼ਾ ਵਰਕਰ ਆਏ ਹੋਏ ਨੇ, ਕਿਉਂਕਿ ਅਜੇ ਪੰਚਾਇਤਾਂ ਤਾਂ ਬਣੀਆਂ ਨਹੀਂ ਗੀਆਂ।
ਹੂੰ।
ਤੇ ਹੁਣ ਇਹਨਾਂ ਨੂੰ ਅਸੀਂ ਇਸ ਟ੍ਰੇਨਡ ਕਰਦੇ ਹਾਂ ਕਿ ਤੁਸੀਂ ਪਿੰਡ 'ਚ ਜਾ ਕੇ ਮਹਿਲਾ ਸਭਾ ਕਰਾਉਣੀਆਂ ਨੇ ਤੇ ਬਾਲ ਸਭਾ ਕਰਾਉਣੀਆਂ ਨੇ, ਤਾਂ ਕਿ ਜਿਨ੍ਹਾਂ ਦੇ ਨਾਲ ਕੋਈ ਜਿਵੇਂ ਕਈ ਪਲੇਟਫਾਰਮ ਨਹੀਂ ਮਿਲਦਾ ਕਈ ਵਾਰੀ, ਕਿਵੇਂ ਕਈ ਲੇਡੀਜ਼ ਹੁੰਦੀਆਂ ਨੇ ਜਿਨ੍ਹਾਂ ਨਾਲ ਕੋਈ ਹਿੰਸਾ ਹੋ ਰਹੀ ਹੈ, ਕੋਈ ਧੱਕਾ ਹੋ ਰਿਹਾ, ਜਾਂ ਕੋਈ ਗਰਲਜ਼ ਹੁੰਦੀਆਂ ਨੇ ਜਿਨ੍ਹਾਂ ਨਾਲ ਕੋਈ ਨਾ ਕੁਛ ਕੋਈ ਵਾਪਰ ਜਾਂਦਾ, ਫਿਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ ਵੀ ਅਸੀਂ ਆਪਣੀ ਗੱਲ ਕਿੱਥੇ ਰੱਖੀਏ ਤਾਂ ਕਿੱਥੇ ਜਾ ਕੇ ਅਸੀਂ ਕਹੀਏ।
ਹੂੰ। ਹੂੰ।
ਇਹ ਅਸੀਂ ਇਹਨਾਂ ਨੂੰ ਆਂਗਣਵਾੜੀ ਆਸ਼ਾ ਵਰਕਰਾਂ ਨੂੰ ਟ੍ਰੇਨਡ ਕਰ ਰਹੇ ਹਾਂ ਕਿ ਤੁਸੀਂ ਉੱਥੇ ਮਹਿਲਾ ਸਭਾ ਜਿਹੜੀਆਂ ਉੱਥੇ ਕਰੋ, ਉੱਥੇ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਉਹ ਉੱਥੇ ਤੁਹਾਡੀ ਖੁੱਲ੍ਹ ਕੇ ਕੋਈ ਗੱਲ ਕਰ ਸਕਦਾ। ਕਈ ਵਾਰੀ ਬੱਚੇ ਜਿਹੜੀਆਂ ਬੱਚੀਆਂ ਨੇ ਆਪਣੇ ਘਰਦਿਆਂ ਨਾਲ ਵੀ ਕਈ ਗੱਲਾਂ ਨਹੀਂ ਕਰ ਸਕਦੀ, ਜਦੋਂ ਦੂਸਰੇ ਨਾਲ ਆ ਕੇ ਸ਼ੇਅਰ ਕਰਨਗੀਆਂ ਤਾਂ ਕਈ ਚੀਜ਼ ਆਪਣੀਆਂ ਪ੍ਰੋਬਲਮ ਜਿਹੜੀਆਂ ਨੇ ਸੋਲਵ ਹੋ ਜਾਂਦੀਆਂ ਨੇ।
ਕਿੰਨੇ
ਕਿਉਂਕਿ ਕਈ ਵਾਰੀ ਗੁੱਸਾ ਹੁੰਦਾ, ਕੋਈ ਹੋਰ ਹੁੰਦਾ, ਕਈ ਘਰੇਲੂ ਹਿੰਸਾ ਹੁੰਦੀ ਹੈ। ਜਦੋਂ ਕਹਿੰਦੇ ਨੇ ਨਾ ਰਾਤ ਗਈ ਬਾਤ ਗਈ, ਇੱਕ ਰਾਤ ਦਾ ਹੀ ਫਰਕ ਹੁੰਦਾ। ਰਾਤ ਟੱਪ ਗਈ ਤਾਂ ਬੰਦਾ ਸ਼ਾਂਤ ਹੋ ਜਾਂਦਾ, ਮਾਹੌਲ ਠੀਕ ਹੋ ਜਾਂਦਾ, ਅਗਲੇ ਦਿਨ ਸਾਰਾ ਕੁਛ ਫਰਕ ਪੈ ਜਾਂਦਾ।
ਇੱਧਰ ਦੇਖ ਯਾਰ। ਬਾਈ ਜੀ, ਇਹ ਜਿਹੜਾ ਕੈਂਪ ਦਾ ਉਦੇਸ਼ ਜਿਵੇਂ ਕਿ ਲਾ ਲਓ ਕਿ ਹੋਰ ਕੀ ਜਿਹੜੀਆਂ ਗਤੀਵਿਧੀਆਂ ਇਹਦੇ 'ਚ ਸਿਖਾਈਆਂ ਗਈਆਂ ਨੇ, ਕਿਹੜੇ ਕਿਹੜੇ ਨੇ ਇਹ- ਇਹ ਵਿਭਾਗ ਦੇ ਬੰਦਿਆਂ ਨੇ ਭਾ- ਹਿੱਸਾ ਲਿਆ ਇਹਦੇ 'ਚ?
ਇਹਦੇ ਵਿੱਚ ਜਿਹੜਾ ਸੀ ਡੀ ਪੀ ਓ ਵੱਲੋਂ ਆਪਣੇ ਆਂਗਣਵਾੜੀ ਵਰਕਰ ਆਏ ਹੋਏ ਨੇ ਪਿੰਡਾਂ ਤੋਂ, ਅਤੇ ਆਸ਼ਾ ਵਰਕਰ ਹੈਲਥ ਡਿਪਾਰਟਮੈਂਟ ਵੱਲੋਂ ਆਈਆਂ ਹੋਏ ਨੇ, ਬਾਕੀ ਏ ਐਨ ਐਮ ਅਤੇ ਬਾਕੀ ਟੀਚਰ ਸਾਹਿਬਾਨ ਨੇ ਜਿਹੜੇ ਪਿੰਡਾਂ 'ਚ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਅਸੀਂ ਐਜ਼ ਏ ਪਾਰਟੀਸਪੈਂਟ ਇੱਥੇ ਬੁਲਾਇਆ ਹੋਇਆ।
ਕਿੰਨੇ ਰੋਜ਼ਾ ਕੈਂਪ ਹੈ ਜੀ ਇਹ?
ਇਹ ਇੱਕ ਦਿਨ ਦਾ ਕੈਂਪ ਹੁੰਦਾ, ਜਿਵੇਂ ਅਸੀਂ ਪੱਚੀ ਪਿੰਡ ਨੇ ਬੁਲਾਏ ਨੇ ਤਾਂ ਅੱਜ ਇਹ ਪੱਚੀ ਪਿੰਡਾਂ ਤੋਂ ਸਾਰੇ ਆਏ ਨੇ, ਤਾਂ ਇੱਕ ਦਿਨ ਦਾ ਹੀ ਕੈਂਪ ਹੋਏਗਾ ਅਤੇ ਕੱਲ੍ਹ ਨੂੰ ਜਿਹੜੇ ਪਾਰਟੀਸਪੈਂਟ ਆਉਣਗੇ ਉਹ ਅਗਲੇ ਪੱਚੀ ਪਿੰਡ ਨਵੇਂ ਪਿੰਡ ਆਉਣਗੇ।
ਹੋਰ ਕਿਹੜੀਆਂ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਦਿੱਤੀਆਂ ਜਾ ਰਹੀਆਂ ਇਹਦੇ 'ਚ?
ਹੋਰ ਥੋੜ੍ਹਾ ਜਿਹਾ ਮੁੱਢਲੀ ਜਾਣਕਾਰੀ ਕਿ ਗ੍ਰਾਮ ਸਭਾ ਦੀ ਕੀ ਹੁੰਦੀ ਹੈ ਪਿੰਡ ਦੇ ਵਿੱਚ। ਗ੍ਰਾਮ ਸਭਾ ਜਿਹੜੀ ਹੈ ਵੋਟਰ ਸੂਚੀ ਦੇ ਵਿੱਚ ਜਿਨ੍ਹਾਂ ਦੇ ਨਾਮ ਨੇ ਉਹ ਗ੍ਰਾਮ ਸਭਾ ਹੁੰਦੀ ਹੈ। ਗ੍ਰਾਮ ਪੰਚਾਇਤ ਬਣ ਜੋ ਜੋ ਗ੍ਰਾਮ ਸਭਾ ਵੋਟਾਂ ਪਾ ਕੇ ਗ੍ਰਾਮ ਪੰਚਾਇਤ ਬਣਾਈ ਜਾਂਦੀ ਹੈ, ਤਾਂ ਇਸ ਤਰ੍ਹਾਂ ਪਿੰਡ 'ਚ ਪੰਚ ਸਰਪੰਚ ਚੁਣੇ ਜਾਂਦੇ ਨੇ। ਅਤੇ ਬਾਕੀ ਇਹਨਾਂ ਨੂੰ ਇਹਦੇ ਬਾਰੇ ਸਾਰਾ ਦੱਸਿਆ। ਇਜਲਾਸ ਪਿੰਡ 'ਚ ਦੋ ਇਜਲਾਸ ਬੁਲਾਏ ਜਾਂਦੇ ਨੇ ਸਰਪੰਚ ਦੁਆਰਾ ਗ੍ਰਾਮ ਸਭਾ ਦੇ, ਹਾੜੀ ਅਤੇ ਸਾਉਣੀ ਦੇ, ਜੂਨ ਅਤੇ ਦਸੰਬਰ ਦੇ ਵਿੱਚ।
ਹੂੰ।
ਅਤੇ ਉੱਥੇ ਫਿਰ ਉਹਨਾਂ ਉਹਦੇ ਵਿੱਚ ਦੱਸਣਾ ਹੁੰਦਾ ਹੈ ਪੰਚਾਇਤ ਨੇ ਕਿ ਇਕੱਠ ਦੇ ਵਿੱਚ ਕਿ ਅਸੀਂ ਪਹਿਲਾਂ ਕਿਹੜੇ ਕੰਮ ਕੀਤੇ ਨੇ ਜਾਂ ਹੁਣ ਅੱਗੇ ਫਰਦਰ ਪਲਾਨਿੰਗ ਕਰਕੇ ਜੀ ਪੀ ਡੀ ਪੀ ਦੇ ਵਿੱਚ ਅਸੀਂ ਸ਼ਾਮਲ ਕਰਕੇ ਗ੍ਰਾਮ ਪੰਚਾਇਤ ਡਿਵੈਲਪਮੈਂਟ ਪਲਾਨ ਹੈ ਜਿਹੜਾ, ਉਹਦੇ ਵਿੱਚ ਸਾਰੇ ਪ੍ਰੋਗਰਾਮ ਸ਼ਾਮਲ ਕਰਕੇ ਇਹਨਾਂ ਦੇ ਸੁਝਾਅ ਲੈ ਕੇ ਸਾਰੇ ਪਿੰਡ ਵਾਲਿਆਂ ਦੇ, ਅਤੇ ਉਸ ਤੋਂ ਬਾਅਦ ਅਗਲੀ ਪਲਾਨਿੰਗ ਕਰਨੀ ਹੁੰਦੀ ਹੈ ਵੀ ਅਸੀਂ ਕੀ ਕੀ ਕੰਮ ਕਰਾਂਗੇ।
ਹੂੰ। ਆਮ ਆਮ ਇਜਲਾਸ ਸੱਦਣਾ ਜ਼ਰੂਰੀ ਹੁੰਦਾ?
ਬਿਲਕੁਲ ਜੀ, ਇਹ ਜਿਹੜਾ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਹੈ, ਉਹਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਦੋ ਇਜਲਾਸ ਕਰਨੇ ਜੂਨ ਤੇ ਦਸੰਬਰ ਦੇ ਵਿੱਚ ਕੰਪਲਸਰੀ ਨੇ, ਹਾੜੀ ਤੇ ਸਾਉਣੀ।
ਜੇ ਜੇ ਨਾ ਸਰਪੰਚ ਕਰਦਾ ਤਾਂ ਉਹਦੇ ਕੋਈ ਕਾਰਵਾਈ ਬਣਦੀ ਹੈ ਜੀ?
ਹਾਂਜੀ, ਬਿਲਕੁਲ। ਜੇ ਇਕੱਤੀ ਦਸੰਬਰ ਤੱਕ ਮਤਲਬ ਸਰਪੰਚ ਵੱਲੋਂ ਇਹ ਜੇ ਨਹੀਂ ਕੰਪਲੀਟ ਦੋਏ ਇਜਲਾਸ ਕੀਤੇ ਜਾਂਦੇ, ਤਾਂ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਉਹਨੂੰ ਆਪਣੇ ਅਹੁਦੇ ਤੇ ਨਹੀਂ ਰਹਿਣ ਦਾ ਕੋਈ ਅਧਿਕਾਰ ਨਹੀਂ ਹੋਏਗਾ। ਇਹ ਆਪਣੇ ਪੰਚਾਇਤੀ ਰਾਜ ਉੱਨੀ ਸੌ ਚੁਰਾਨਵੇਂ 'ਚ ਲਿਖਿਆ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਰਜਨੀ ਹੈ ਸਰ।
ਕੀ ਕੀ ਕਿੱਥੇ ਕੰਮ?
ਸਰ, ਮੈਂ ਈਟੀਟੀ ਟੀਚਰ ਹਾਂ, ਰਾਈ ਮਾਜਰਾ ਪਿੰਡ ਹੈ ਮੇਰਾ, ਸਕੂਲ ਦਾ ਨਾਮ ਰਾਈ ਮਾਜਰਾ।
ਮੈਡਮ, ਅੱਜ ਜਿਹੜੇ ਕ- ਕੈਂਪ ਲੱਗੇ ਹੋਏ ਨੇ, ਕੀ ਪ੍ਰਦੇਸ਼ਿਕ ਦਿਹਾਤੀ ਵਿਕਾਸ ਸੰਸਥਾ ਵੱਲੋਂ ਕੀ ਅੱਜ ਜਿਹੜਾ ਕਿ ਕੈਂਪ ਦੇ ਵਿੱਚ ਅ, ਦੱਸਿਆ ਗਿਆ, ਕੀ ਜਾਣਕਾਰੀਆਂ ਸੀ?
ਸਾਢੇ ਨੌ ਵਜੇ ਤੋਂ ਸ਼ੁਰੂ ਹੋਇਆ ਕੈਂਪ। ਸਭ ਤੋਂ ਪਹਿਲਾਂ ਸਰ ਜਿਹੜੇ ਕਿਰਨਦੀਪ ਸਿੰਘ ਸਰ ਆਏ ਸੀਗੇ, ਉਹਨਾਂ ਨੇ ਸਾਨੂੰ ਪਹਿਲਾਂ ਸੈਲਫ ਹੈਲਪ ਗਰੁੱਪ ਬਾਰੇ ਬਹੁਤ ਅੱਛੀ ਨੌਲੇਜ ਦਿੱਤੀ। ਸਾਰੇ ਜਿੰਨੇ ਵੀ ਟੀਚਰਸ ਜਾਂ ਹੋਰ ਆਂਗਣਵਾੜੀ ਵਰਕਰ ਜਿਹੜੇ, ਸਾਰਿਆਂ ਨੇ ਪੂਰਾ ਪਾਰਟੀਸਪੇਟ ਕੀਤਾ, ਬੜਾ ਕੁਛ ਉਹਨਾਂ ਕੋਲ ਪੁੱਛਿਆ ਔਰ ਸਾਨੂੰ ਬਹੁਤ ਨੌਲੇਜ ਮਿਲੀ। ਔਰ ਉਸ ਤੋਂ ਬਾਅਦ ਆਹ ਵਾਲੇ ਸਰ ਆਏ, ਇਹਨਾਂ ਦਾ ਮੈਨੂੰ ਨਾਮ ਨਹੀਂ ਪਤਾ ਹੈਗਾ, ਅਤੇ ਉਹ ਉਹਨਾਂ ਨੇ ਵੀ ਦੱਸਿਆ ਵੀ ਇਸਤਰੀ ਅਤੇ ਬਾਲ ਸਭਾ ਬਾਰੇ ਵੀ ਪਿੰਡ ਦੇ ਵਿੱਚ ਮਤਲਬ ਜਿਹੜੀਆਂ ਪੰਚਾਇਤਾਂ, ਇੱਕ ਜੂਨ ਦੇ ਵਿੱਚ ਮੀਟਿੰਗ ਹੋਣੀ ਹੈ, ਇੱਕ ਦਸੰਬਰ 'ਚ ਹੋਣੀ ਹੈ ਔਰ ਉਹ ਬਹੁਤ ਜ਼ਰੂਰੀ ਹੈ। ਅਤੇ ਉਹ ਪਿੰਡ ਵਾਸਤੇ ਮਤਲਬ ਬਹੁਤ ਸਾਰੀਆਂ ਸਾਨੂੰ ਗੱਲਾਂ ਜਿਹੜੀਆਂ ਸਾਨੂੰ ਪਹਿਲਾਂ ਨਹੀਂ ਪਤਾ ਸੀ, ਅੱਜ ਸਾਨੂੰ ਕਾਫੀ ਕੁਛ ਪਤਾ ਲੱਗਿਆ। ਸਾਨੂੰ ਆਉਣ ਦਾ ਇੱਥੇ ਬਹੁਤ ਫਾਇਦਾ ਹੋਇਆ।
ਗ੍ਰਾਮ ਸਭਾ ਜਾਂ ਕੋਈ ਹੋਰ ਚੀਜ਼ਾਂ ਵੀ ਦੱਸੀਆਂ ਗਈਆਂ ਜਾਣਕਾਰੀ ਉਹਨਾਂ ਬਾਰੇ? ਆਮ ਇਜਲਾਸ ਪਿੰਡਾਂ ਦੇ ਵਿੱਚ ਸੱਦਣੇ ਜਾਂ ਕਿੱਦਾਂ?
ਗ੍ਰਾਮ ਸਭਾ ਹਾਂ, ਆਮ ਇਜਲਾਸ ਮਤਲਬ ਹਾਂ ਵੀ ਉਹ ਵੀ ਪ- ਸਰਪੰਚ ਸਾਲ 'ਚ ਦੋ ਵਾਰ ਹੋਣੀ ਆ, ਜੂਨ ਔਰ ਦਸੰਬਰ 'ਚ, ਵੀ ਉਹ ਮਤਲਬ ਕੋਈ ਵੀ ਆਰ ਟੀ I ਪਾ ਕੇ ਪੁੱਛ ਸਕਦਾ ਵੀ ਇਹ ਵਾਲੇ ਇਜਲਾਸ ਹੋਏ ਸੀਗੇ ਕਿ ਨਹੀਂ। ਜੇ ਉਹਨਾਂ ਨਹੀਂ ਹੋਏ ਤਾਂ ਇੱਕ ਜਨਵਰੀ ਨੂੰ ਮਤਲਬ ਕਿ ਜਿਹੜਾ ਪੰਚਾਇਤ ਆ ਉਹ ਸਸਪੈਂਡ ਹੋ ਸਕਦਾ ਇੱਕ।